ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਲੈ ਕੇ ਆਏ ਆਪਾਂ BEETA TATTOO ਧਨੌਲਾ। ਇਹ ਬਿਲਕੁਲ ਆਪਣੇ ਬਿਸਕੀ ਦੀ ਦੁਕਾਨ ਟੈਲੀਕਾਮ ਦੇ ਸਾਹਮਣੇ ਗਲੀ ਆ ਜੋ, ਉਹਦੇ ਵਿੱਚ ਆ ਕੇ ਜਮਾਂ ਨਾਲ ਹੀ ਆ BEETA TATTOO। ਆਜੋ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਦੇ ਆ। ਦੇਖ ਲਓ ਬਾਈ, ਬਹੁਤ ਸੋਹਣੇ ਸੋਹਣੇ ਟੈਟੂ ਬਣਾਉਂਦਾ ਬਾਈ। ਤੇ ਬਾਕੀ ਤੁਹਾਨੂੰ ਬਾਈ ਨਾਲ ਗੱਲਬਾਤ ਵੀ ਕਰਾਉਣੇ ਆ ਸਾਰੀ। ਆਜੋ, ਬਣੇ ਰਹੋ ਤੁਸੀਂ ਵੀਡੀਓ ਨਾਲ। ਆ ਗਈ ਗੱਲਬਾਤ ਕਰਾਉਂਦਾ ਕਹਿੰਦਾ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਕੀ ਹਾਲ ਹੈ ਵੀਰੇ? ਹੋਰ ਠੀਕ ਹੋ ਵੀਰੇ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬੈਠੋ ਵੀਰੇ।
ਹਾਂਜੀ, ਓਕੇ। ਆਜੋ ਮੈਂ ਦਿਖਾਓ ਜੀ ਆਪਾਂ ਲਈ ਹੁਣ ਕਿਹੜੇ ਕਿਹੜੇ ਟੈਟੂ ਕਿੱਦਾਂ ਦੇ ਆਪਾਂ ਸਾਫ ਦੇ ਟੈਟੂ ਜੀ, ਇਹ ਦੱਸੋ ਜੀ ਮਾੜਾ ਜਿਹਾ ਆਪਾਂ ਨੂੰ ਪਹਿਲਾਂ।
ਹਾਂਜੀ ਹਾਂਜੀ, ਜ਼ਰੂਰ ਵੀਰੇ।
ਹਾਂਜੀ,
ਹਾਂਜੀ ਵੀਰੇ, ਆਪਣੇ ਕੋਲ ਪਹਿਲਾ ਨੰਬਰ ਮਤਲਬ ਕਿ ਆਪਾਂ ਪੋਰਟਰੇਟ ਟੈਟੂ ਬਣਾਉਂਦੇ ਹਾਂ ਵੀਰੇ ਆਪਾਂ, ਤੇ theme tattoo and travel tattoo, ਠੀਕ ਹੈ ਵੀਰੇ।
ਅੱਛਾ ਜੀ, ਠੀਕ ਹੈ ਜੀ।
ਤੇ ਬਾਕੀ ਆਪਣੇ ਐਸੈਸਰੀ ਵਗੈਰਾ ਵੀ ਆਪਣੇ ਕੋਲ ਸਾਰੀ ਬ੍ਰਾਂਡ ਹੀ ਹੁੰਦੀ ਹੈ, ਜਿਵੇਂ ਕਿ dynamic triple black U S A the model ਆ ਵੀਰੇ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਇਹ ਕਿਹੜਾ ਜੀ?
ਹਾਂਜੀ ਵੀਰੇ, ਇਹ ਅਮਰੀਕਨ ਆ ਵੀਰੇ ਡਾਇਨਾਮਿਕ ਦੀ।
ਅੱਛਾ ਜੀ, ਠੀਕ ਠੀਕ ਹੈ ਜੀ।
ਹਾਂਜੀ, ਬ੍ਰਾਂਡ ਆ, ਮਤਲਬ ਕਿ ਡਬਲ, ਮਤਲਬ ਕਿ ਸੁਪਰੈਟੀ ਹੈਗੀ।
ਲਓ ਜੀ ਬਾਈ, ਤੁਹਾਨੂੰ ਬ੍ਰਾਂਡ ਚੀਜ਼ ਮਿਲੂ ਤੇ ਦੇਖ ਲਓ ਇੱਕ ਵਾਰੀ ਚੈੱਕ ਕਰੋ ਟੈਟੂ, ਇੱਕ ਵਾਰ ਚਮਾਉਣਾ ਜ਼ਰੂਰ ਆਇਓ ਬਾਈ, ਬਹੁਤ ਘੈਂਟ ਘੈਂਟ ਟੈਟੂ ਨੇ। ਇੱਕ ਵਾਰ ਚੈੱਕ ਕਰਾਇਓ ਬਾਈ। ਆਹ ਦੇਖੋ ਜੀ, ਆਹ ਦੇਖੋ, ਸਾਰੇ ਟੈਟੂ ਚੈੱਕ ਕਰਾ ਦਿਓ। ਆਹ ਵਾਲੇ ਉੱਧਰ ਵੀ ਕਰਾ ਦਿਓ। ਆਹ ਦੇਖੋ ਜੀ ਬਾਈ, ਹਰ ਤਰ੍ਹਾਂ ਸਾਰਾ ਭਰੇ ਹੀ ਪਿਆ ਜੀ, ਹਰ ਤਰ੍ਹਾਂ ਦਾ ਟੈਟੂ ਇੱਥੋਂ ਪਾ ਸਕਦੇ ਹੋ ਵੀਰੇ ਆ ਕੇ। ਜ਼ਰੂਰ ਆਇਓ ਪਰ ਇੱਕ ਵਾਰੀ ਟਰਾਈ ਕਰਿਓ ਆ ਕੇ। ਤੇ ਬਾਈ ਹੋਰ ਆਪਾਂ ਨੂੰ ਕੋਈ ਚਾਨਣਾ ਪਾਓ, ਹੋਰ ਕੀ ਹੁੰਦਾ ਸਿਸਟਮ ਆਪਣੇ ਕੋਲੇ?
ਬਾਕੀ ਵੀਰੇ ਜਿੱਦਾਂ ਬੋਤਲਾਂ ਲੱਗੀਆਂ ਨੇ ਸਾਰੀਆਂ, ਠੀਕ ਹੈ ਵੀਰੇ। ਇਹਦੇ ਵਿੱਚ ਆਪਣਾ ਐਸੈਸਰੀ ਹੈਗੀ, ਜਿਵੇਂ ਆਪਾਂ ਯੂਜ਼ ਕਰਕੇ ਨੀਡਲ ਪਾ ਦਿੰਦੇ ਹਾਂ।
ਹਾਂਜੀ, ਅੱਛਾ, ਇੱਧਰ ਯੂਜ਼ ਕਰਿਆ ਹੋਇਆ ਸਾਰਾ।
ਹਾਂਜੀ ਵੀਰੇ, ਇਹ
ਆਹ ਦੇਖੋ ਬਾਈ, ਆਹ ਸਾਰਾ ਬਾਈ ਨੇ ਯੂਜ਼ ਕਰਿਆ ਹੋਇਆ ਹੋਣਾ, ਆਹ ਚੈੱਕ ਕਰ ਸਕਦੇ ਹੋਗੇ। ਦੇਖੋ ਜੀ ਪੂਰਾ ਬਾਈ, ਕਿਆ ਬਾਤ ਹੈ ਯਾਰ। ਆਹ ਕੀ ਵੀਰੇ ਸਿਸਟਮ ਆ ਗਿਆ ਆਪਣਾ?
ਇਹਦੇ ਵਿੱਚ ਵੀਰੇ ਪੈਕਿੰਗ ਆਉਂਦੀ ਹੈ ਜਿੱਦਾਂ ਨੀਡਲ ਦੀ, ਠੀਕ ਹੈ ਵੀਰੇ।
ਅੱਛਾ ਜੀ,
ਹਾਂਜੀ, ਅਲੱਗ-ਅਲੱਗ ਨੰਬਰ ਦੀ ਨੀਡਲ ਹੁੰਦੀ ਹੈ, ਅਲੱਗ-ਅਲੱਗ ਕੁਆਲਿਟੀ ਹੁੰਦੀ ਹੈ, ਠੀਕ ਹੈ ਵੀਰੇ।
ਠੀਕ ਹੈ ਜੀ, ਠੀਕ ਆ, ਓਕੇ ਜੀ।
ਹਾਂਜੀ ਹਾਂਜੀ ਵੀਰੇ, ਇਹ ਆਪਣੇ, ਹਾਂਜੀ, ਇਹ ਕਲਰ ਆ ਜੀ ਸਾਰੇ, ਜਿਵੇਂ ਰੈੱਡ, ਬਲੂ ਜੀ, ਵਾਈਟ, ਇਹ ਸਾਰੇ ਕਲਰ ਆਉਂਦੇ, ਆਈਸ ਆਈਸ ਕਲਰ ਆਉਂਦੇ ਜੀ ਸਾਰੇ।
ਆਹ ਵਾਲੀਆਂ ਜੀ, ਇਹ ਕਲਰ ਆ ਗਏ ਜੀ? ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ।
ਹੋਰ ਜੀ ਆਪਣੇ ਕੋਲ ਕੀ ਸਿਸਟਮ ਹੈ ਜੀ? ਮਾੜਾ ਕੋਈ ਦਿਖਾ ਸਕਦੇ ਹੋ ਆਪਾਂ ਟੈਟੂ ਜਿਹੜੇ ਮਤਲਬ ਕਿ ਉਹ ਕਰੇ ਨੇ ਜੀ?
ਬਾਕੀ ਵੀਰੇ, ਹਾਂਜੀ, ਬਾਕੀ ਵੀਰੇ ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ, ਠੀਕ ਹੈ ਵੀਰੇ, ਬੀਟਾ ਟੈਟੂ ਧਨੌਲਾ।
ਅੱਛਾ ਜੀ, ਠੀਕ ਠੀਕ ਆ ਬਾਈ।
ਇਹ ਤੇ ਵੀਰੇ ਦੀ ਪੇਜ ਤੇ ਕੰਮ ਚੈੱਕ ਕਰ ਸਕਦੇ ਹੋ ਵੀਰੇ, ਹੈਗੀ ਚੌਦਾਂ ਪੰਦਰਾਂ ਸੌ ਪੋਸਟ ਹੈਗੀ ਆ ਵੀਰੇ ਆਪਣੀ।
ਆਨਲਾਈਨ ਇੰਸਟਾਗ੍ਰਾਮ ਤੇ ਬਾਈ ਦਾ ਪੇਜ ਆ ਬੀਟਾ ਟੈਟੂ, ਇੱਕ ਵਾਰੀ ਚੈੱਕ ਜ਼ਰੂਰ ਕਰਿਓ ਤੁਸੀਂ ਮੇਰੇ ਓਨਲੀ ਇੰਸਟਾਗ੍ਰਾਮ ਤੇ, ਠੀਕ ਆ ਬਾਈ। ਤੇ ਬਾਕੀ ਤੁਹਾਨੂੰ ਨੀਚੇ ਮੈਂ ਆਈਡੀ ਮੈਂਸ਼ਨ ਕਰ ਦੂੰਗਾ ਬਾਈ, ਠੀਕ ਹੈ, ਚੈੱਕ ਕਰ ਲਿਓ ਆਪ ਇੱਕ ਵਾਰੀ ਖੋਲ ਕੇ। ਤੇ ਹੋਰ ਬਾਈ ਕੀ ਸਿਸਟਮ ਹੈਗਾ ਆਪਣੇ ਕੋਲੇ? ਕੋਈ ਜ਼ਿਆਦਾ ਟੈਟੂ ਅੱਜ ਕੱਲ੍ਹ ਕਿਹੜਾ ਚੱਲ ਰਿਹਾ ਹੈਗਾ ਜ਼ਿਆਦਾਤਰ?
ਵੀਰੇ ਜ਼ਿਆਦਾ ਟੈਟੂ ਅੱਜ ਕੱਲ੍ਹ ਮਤਲਬ ਕਿ ਗਰਲਿਸ਼ ਦੇ ਵਿੱਚ ਫੈਦਰ ਵਾਲਾ ਟੈਟੂ ਚੱਲਦਾ, ਜਿਵੇਂ ਆਪਾਂ ਕਹਿ ਦਈਏ ਵੀਰੇ, ਆਹ ਦੇਖੋ, ਠੀਕ ਹੈ, ਸਟੈਂਸਲ ਲੱਗਿਆ ਹੋਇਆ ਹੈਗਾ।
ਆਹ ਵਾਲਾ ਜੀ।
ਬਾਕੀ ਥੀਮ ਟੈਟੂ ਵੀਰੇ ਜ਼ਿਆਦਾ, ਮਤਲਬ ਕਿ ਕੰਪਾਸ ਜਿਹਨੂੰ ਆਪਾਂ ਪੰਜਾਬੀ 'ਚ ਘੜੀ ਜੀ ਕਹਿ ਦਿੰਦੇ ਆ, ਉਹ ਚੀਜ਼ਾਂ ਜ਼ਿਆਦਾ ਬਣਾਉਂਦੇ ਆ ਮੁੰਡੇ, ਠੀਕ ਹੈ ਵੀਰੇ।
ਹਾਂਜੀ, ਹਾਂ, ਬਹੁਤ, ਹਾਂਜੀ, ਹਾਂ ਹਾਂ ਹਾਂ,
ਬਾਕੀ ਆਪਾਂ ਪੋਰਟਰੇਟ ਦੇ ਵਿੱਚ ਜਾਣਾ, ਫੋਟੋਆਂ ਆ ਜਾਂਦੀਆਂ ਵੀਰੇ, ਜਿਹਨੂੰ ਆਪਾਂ ਕਹਿ ਦਈਏ ਪੰਜਾਬੀ 'ਚ, ਠੀਕ ਆ।
ਕਿਸੇ ਦੇ ਵੀ ਮੰਮੀ ਡੈਡੀ ਕੁਛ ਦੀ ਵੀ ਪਾ ਸਕਦੇ ਹਾਂ ਆਪਾਂ।
ਹਾਂਜੀ ਹਾਂ, ਹਾਂਜੀ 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 ਵੀਰੇ।
ਠੀਕ ਆ ਜੀ। ਤੇ ਜ਼ਿਆਦਾਤਰ ਕਿੱਦਾਂ ਦੇ ਟੈਟੂ ਛਾਪੇ ਨੇ ਇਹਨਾਂ ਵਿੱਚੋਂ ਵੀ ਜਿਹੜੇ ਜ਼ਿਆਦਾ ਛਾਪੇ ਨੇਗੇ?
ਹਾਂਜੀ, ਜ਼ਿਆਦਾ ਵੀਰੇ ਆਪਾਂ ਟਰੈਵਲ ਟੈਟੂ ਜ਼ਿਆਦਾ ਕਰਿਆ ਵੀਰੇ, ਜਾਂ ਆਪਾਂ ਥੀਮ ਟੈਟੂ ਜ਼ਿਆਦਾ ਕਰਿਆ ਗਾ।
ਆਹ ਵਾਲੇ ਜੀ, ਜਿਵੇਂ ਤੁਹਾਡਾ ਆਹ ਛਾਪਿਆ ਹੋਇਆ ਗਿਆ ਨਾ, ਆਹ ਆਹ ਸਿੱਕਾ ਗਏ।
ਹਾਂਜੀ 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 ਵੀਰੇ, ਜਿੱਦਾਂ ਕਲੌਕ ਵਾਲਾ ਚੀਜ਼ ਬਣੀ ਹੋਈ ਹੈ।
ਠੀਕ ਠੀਕ ਹੈ ਜੀ, ਜ਼ਿਆਦਾਤਰ ਠੀਕ ਹੈ ਜੀ, ਬਹੁਤ ਵਧੀਆ ਜੀ, ਹਨਾ।
ਹਾਂਜੀ ਹਾਂਜੀ ਵੀਰੇ, ਇਹ ਬੈਂਡ ਟੈਟੂ ਆ ਜਾਂਦਾ, ਠੀਕ ਹੈ ਵੀਰੇ। ਬਾਕੀ ਇੱਧਰ ਤੁਸੀਂ ਨਿਗਾਹ ਕਰ ਸਕਦੇ ਵੀਰੇ, ਜਿੰਨੇ ਵੀ ਸਟੈਂਸਲ ਲੱਗੇ ਆ ਇਹ ਸਾਰੇ ਟੈਟੂ ਆਪਣੇ ਕਰੇ ਹੋਏ ਹੈਗੇ ਵੀਰੇ।
ਹਾਂ, ਅੱਛਾ, ਆਹ ਦੇਖ ਲਓ ਬਾਈ, ਚੈੱਕ ਕਰਾ ਦਿਓ ਪਹਿਲਾਂ ਸਾਰਿਆਂ ਨੂੰ ਬਾਈ। ਆਹ ਸਾਰੇ ਬਾਈ ਬਾਈ ਨੇ ਦੇਖੋ ਆਹ ਟੈਟੂ ਸਾਰੇ ਬਾਈ ਇਹ ਓਕੇ ਹੋਏ ਹੋਏ ਨੇ ਪਹਿਲਾਂ।
ਬਾਕੀ ਵੀਰੇ ਆ ਪੜਦੇ ਆ ਸਭ, ਬੈਕ ਤੇ ਵੀ ਦੇਖ ਲਓ, ਸਾਰੇ ਆਪਾਂ ਟੈਟੂ ਕਰੇ ਹੋਏ ਨੇ।
ਆਹ ਦੇਖੋ ਬਈ, ਪਰਦੇ ਕੇ ਪੀਛੇ ਕਿਆ ਹੈ, ਦੇਖੋ ਬਈ ਟੈਟੂ ਟੈਟੂ ਨੇਗੇ, ਚੈੱਕ ਕਰ ਲਓ ਤੁਸੀਂ ਇੱਕ ਵਾਰੀ। ਕਿਆ ਬਾਤ ਹੈ ਬਾਈ ਯਾਰ, ਗੁੱਡ ਜੌਬ ਆ ਤੇਰੀ, ਠੀਕ ਆ ਬਾਈ। ਤੇ ਬਾਕੀ ਵੀਰੇ ਆਪਣਾ ਨਾ ਪ੍ਰਾਈਸ ਪ੍ਰਾਈਸ ਕੀ ਹੋ ਸਕਦਾ?
ਹਾਂਜੀ ਵੀਰੇ, ਪ੍ਰਾਈਸ ਤੇ ਤੁਹਾਨੂੰ ਦੱਸਦਾ ਵੀਰੇ, ਜੇ ਆਪਾਂ ਨੇਮ ਟੈਟੂ ਕਰਵਾਉਣਾ ਹੋਵੇ ਤਾਂ ਆਪਣਾ ਵੀਰੇ ਪੰਜ ਸੌ ਰੁਪਏ ਇੰਚ ਲੈਂਦੇ ਹੈਗੇ ਆਪਾਂ, ਠੀਕ ਹੈ ਵੀਰੇ।
ਹਾਂਜੀ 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 ਹਾਂਜੀ
ਜੇ ਆਪਾਂ ਥੀਮ ਟੈਟੂ ਲੈਣਾ ਹੋਵੇ ਤਕਰੀਬਨ ਵੀਰੇ ਉਹ ਤਿੰਨ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਦੇ ਵਿੱਚ ਆ ਵੀਰੇ।
ਠੀਕ ਹੈ ਜੀ,
ਪੋਰਟਰੇਟ ਆਪਾਂ ਆਫਰ ਦੇ ਕਰ ਦਾਂਗੇ ਵੀਰੇ ਤੁਹਾਡੇ ਕਰਕੇ, ਤਕਰੀਬਨ ਪੰਜ ਹਜ਼ਾਰ ਰੁਪਏ ਵਿੱਚ ਪੋਰਟਰੇਟ ਟੈਟੂ ਕਰ ਦਾਂਗੇ ਆਪਾਂ।
ਠੀਕ। ਹਾਂਜੀ, ਅੱਛਾ, ਲਓ ਬਾਈ ਜੋ ਵੀ ਠੀਕ ਆ ਬਾਈ ਜੀ।
ਫੋਟੋ ਪੰਜ ਹਜ਼ਾਰ ਦੇ ਵਿੱਚ ਬਣਾ ਦਾਂਗੇ ਵੀਰੇ ਆਪਾਂ।
ਵੈਸੇ ਕਿੰਨੇ ਦੀ ਹੈ ਵੀਰੇ?
ਹਾਂਜੀ ਵੀਰੇ, ਆਪਾਂ ਉਹ ਲੈਂਦੇ ਹਾਂ ਪਚੱਤਰ ਸੌ ਅੱਠ ਹਜ਼ਾਰ ਰੁਪਏ ਤੱਕ ਲੈਂਦੇ ਹਾਂ, ਮਤਲਬ ਕਿ ਪੰਜ ਹਜ਼ਾਰ ਰੁਪਏ ਕਰਕੇ ਤੁਹਾਡੇ ਕਰਕੇ ਆਪਾਂ ਉਹ ਕਰ ਦਾਂਗੇ।
ਠੀਕ ਆ ਬਾਈ। ਬਾਈ ਕੋਈ ਵੀ ਬੰਦਾ ਵੀਡੀਓ ਸ਼ੇਅਰ ਕਰਕੇ ਆਉਂਦਾ ਜਾਂ ਦੇਖ ਕੇ ਆਉਂਦਾ ਬਾਈ ਉਹਨੂੰ ਡਿਸਕਾਊਂਟ ਜ਼ਰੂਰ ਦਊਗਾ। ਪਝੱਤਰ ਸੌ ਰੁਪਏ ਦਾ ਟੈਟੂ ਆ ਵੀਰੇ, ਤੁਹਾਨੂੰ ਪੰਜ ਹਜ਼ਾਰ ਰੁਪਿਆ, ਪੱਚੀ ਸੌ ਰੁਪਿਆ ਲੈਸ ਹੋਊਗਾ ਬਾਈ। ਇੱਕ ਵਾਰੀ ਜ਼ਰੂਰ ਆਓ ਬਾਈ, ਠੀਕ ਆ। ਤੇ ਬਾਕੀ ਵੀਰੇ ਆਹ ਟੈਟੂ ਆ ਜਿਹੜੇ ਤੁਸੀਂ ਆਹ ਛਾਪੇ ਹੋਏ ਨੇਗੇ,
ਹਾਂਜੀ ਵੀਰੇ, ਇਹ ਆਪਣਾ ਨਾ ਮਤਲਬ ਕਿ ਵੀਰੇ ਬੈਂਡ ਟੈਟੂ ਕਹਿੰਦੇ ਨੇ ਆਪਾਂ, ਠੀਕ ਹੈ ਵੀਰੇ।
ਬੈਂਡ ਟੈਟੂ, ਠੀਕ ਆ।
ਹਾਂਜੀ ਵੀਰੇ, ਇੱਧਰ ਆਪਾਂ ਡਿਜ਼ਾਈਨਿੰਗ ਹੁੰਦੀ ਹੈ, ਠੀਕ ਹੈ ਵੀਰੇ, ਮੋਰੀ ਡਿਜ਼ਾਈਨ ਦੇ ਵਿੱਚ।
ਅੱਛਾ ਅੱਛਾ, ਹਾਂਜੀ ਹਾਂ, ਠੀਕ ਆ।
ਤੇ ਆ ਆਪਣੇ ਟਰੀ ਟੈਟੂ ਆ ਗਏ, ਜਿਵੇਂ ਮੰਨ ਲਓ ਵੀਰੇ ਆਪਾਂ ਹਨਾ ਦਰਖਤਾਂ ਦੀ, ਜਿਵੇਂ ਜੰਗਲਾਂ ਦੀ ਉਹ ਚੀਜ਼ ਆ ਜਾਣੀ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਇੱਧਰ ਆਪਣਾ ਸਾਰਾ ਥੀਮ ਟੈਟੂ।
ਆਹ ਵਾਚ ਆ ਗਈ ਉਹ ਵਾਲੀ ਹੈ ਨਾ, ਠੀਕ ਆ ਵੀਰੇ, ਦੇਖੋ।
ਹਾਂ ਹਾਂਜੀ ਹਾਂਜੀ ਵੀਰੇ। ਬਾਕੀ ਵੀਰੇ ਹੋਰ ਵੀ ਟੈਟੂ ਜਿੱਦਾਂ ਤੁਸੀਂ ਫੋਟੋ ਲੈ ਕੇ ਆਓਗੇ ਆਪਾਂ ਉਹ ਵੀ ਟੈਟੂ ਤਿਆਰ ਕਰ ਦਾਂਗੇ ਵੀਰੇ।
ਹਾਂ
ਜਿਹੜਾ ਤੁਹਾਡੇ ਕੋਲ ਵੀ ਕੋਈ ਸਟਿੱਕਰ ਵਗੈਰਾ ਜਾਂ ਕੋਈ ਮਤਲਬ ਲੋਗੋ ਹੋਵੇ ਆਪਾਂ ਉਹ ਵੀ ਤਿਆਰ ਕਰ ਦਾਂਗੇ ਵੀਰੇ।
ਹਾਂਜੀ ਹਾਂ, ਠੀਕ ਹੈ ਜੀ। ਬਾਈ ਤੁਸੀਂ ਕਿਸੇ ਤਰ੍ਹਾਂ ਦਾ ਵੀ ਟੈਟੂ ਛਪਾਉਣਾ ਚਾਹੁੰਦੇ ਹੋ, ਜਿੱਦਾਂ ਇਸ ਜਿੱਦਾਂ ਤੁਸੀਂ ਕੋਈ ਵੀ ਲਿਆਓ ਟੈਟੂ ਹਨਾ ਵੀ ਇਦਾਂ ਦਾ ਛਪਾਉਣਾ, ਹਰ ਤਰ੍ਹਾਂ ਦਾ ਟੈਟੂ ਵੀਰੇ ਇੱਥੇ ਛਾਪਿਆ ਜਾਂਦਾ, ਕੋਈ ਵੀ ਲਿਆਓ ਤੁਸੀਂ, ਠੀਕ ਆ।
ਹਾਂਜੀ
ਬਾਕੀ ਤੁਸੀਂ ਆਪਣੀ ਚੋਇਸ ਆ, ਇੱਥੇ ਆ ਕੇ ਵੀ ਸਿਲੈਕਟ ਕਰ ਸਕਦੇ ਹੋ ਕਿੱਦਾਂ ਦਾ ਟੈਟੂ ਛਪਾਉਣਾ। ਬਾਕੀ ਤੁਸੀਂ ਆਪ ਦਾ ਤੁਹਾਨੂੰ ਹੈਗਾ, ਇੱਥੇ ਜ਼ਰੂਰ ਆਓ। ਇਹ ਬਾਈ ਐਡਰੈਸ ਦੱਸੋ ਪਹਿਲਾਂ ਇੱਕ ਵਾਰੀ।
ਹਾਂਜੀ, ਐਡਰੈਸ ਵੀਰੇ ਆਪਣਾ ਨਾ ਮਸਜਿਦ ਆਪਣਾ ਕੀ ਹੈ ਜੀ, ਆਪਣਾ ਬਿਸਕੀ ਮੋਇਲਾਂ ਦੇ ਸਾਹਮਣੇ ਵੀ ਹੈ ਵੀਰੇ, ਉਹਦੇ ਵਿੱਚ ਆਪਣੀ ਦੁਕਾਨ ਹੈਗੀ।
ਬਿਸ ਹਾਂ
ਛੇ ਸਾਲ ਹੋ ਗਏ ਵੀਰੇ ਆਪਾਂ ਨੂੰ ਕੰਮ ਕਰਦੇ ਨੂੰ ਧਨੌਲੇ ਦੇ ਵਿੱਚ, ਤੇ ਸਾਰਿਆਂ ਨੂੰ ਪੁਰਾਣੀ ਦੁਕਾਨ ਆਪਣੀ ਹੈ ਵੀਰੇ ਇੱਥੇ ਧਨੌਲੇ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਵੀਰੇ, ਬਿਸਕੀ ਟੈਲੀਕਾਮ ਧਨੌਲਾ ਬਿਲਕੁਲ ਸਾਹਮਣੇ ਗਲੀ ਹੈ ਵੀਰੇ। ਵੀਰੇ ਨਾਲ ਹੀ ਦੋ ਦੁਕਾਨਾਂ ਛੱਡ ਕੇ ਬਾਈ ਦੀ ਸ਼ੌਪ ਆ ਗਈ। ਇੱਕ ਵਾਰੀ ਆਇਓ ਤੇ ਇੱਥੇ ਆ ਕੇ ਟੈਟੂ ਜ਼ਰੂਰ ਛਪਾਇਓ ਬਾਈ। ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਵੀਡੀਓ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ ਵੀਰੇ, ਠੀਕ ਹੈ ਜੀ। ਤੇ ਉਹਦਾ ਨੰਬਰ ਦੇ ਦਿਓ ਪਹਿਲਾਂ ਤਾਂ ਇੱਕ ਵਾਰੀ ਤੁਹਾਡਾ ਨੰਬਰ।
ਹਾਂਜੀ ਵੀਰੇ। ਹਾਂਜੀ ਹਾਂਜੀ, ਨੰਬਰ ਵੀਰੇ ਬਾਹਠ ਤਿੰਨ ਸਤਾਨਵੇਂ ਵੀਰੇ ਪੰਤਾਲੀ ਸੱਤ ਸੌ ਤਿੰਨ ਵੀਰੇ, ਆਪਣਾ ਕੰਟੈਕਟ ਕਰ ਸਕਦੇ ਹੋ ਵੀਰੇ।
ਠੀਕ ਹੈ ਜੀ, ਹਾਂਜੀ
ਬਾਕੀ ਇੰਸਟਾਗ੍ਰਾਮ ਆਈਡੀ ਵੀਰਾ ਮੈਂਸ਼ਨ ਕਰ ਦੂਗਾ ਤੇ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ।
ਠੀਕ ਹੈ ਜੀ, ਠੀਕ ਹੈ ਵੀਰੇ। ਲਓ ਬਾਈ ਜਿਹੜਾ ਨੰਬਰ ਵੀ ਆ ਗਿਆ ਬਾਈ ਨਾਲ ਕਨੈਕਟ ਕਰਕੇ ਜ਼ਰੂਰ ਆਓ ਇੱਥੇ ਵੀਰੇ, ਠੀਕ ਹੈ ਜੀ। ਬਹੁਤ ਘੈਂਟ ਟੈਟੂ ਨੇ ਵੀਰੇ, ਇੱਕ ਵਾਰੀ ਆਇਓ, ਕੁਆਲਿਟੀ ਹੋਊ ਚੀਜ਼ ਦੀ ਵੀਰੇ, ਠੀਕ ਆ। ਹਰ ਚੀਜ਼ ਤੁਹਾਨੂੰ, ਹਰ ਚੀਜ਼ ਓਕੇ ਮਿਲੂ ਤੁਹਾਨੂੰ ਜਮਾ ਫਰੈਸ਼, ਠੀਕ ਹੈ ਜੀ। ਬਾਕੀ ਕਲਰ ਇੱਕ ਨੰਬਰ, ਸਾਰਾ ਕੁਝ ਇੱਕ ਨੰਬਰ ਦਾ ਜੀ, ਦੇਖ ਹੀ ਲਿਆ ਹਨਾ।
ਹਾਂਜੀ
ਬਾਕੀ ਇੱਕ ਵਾਰੀ ਹੋਰ ਚਾਨਣਾ ਪਵਾ ਦਿਓ ਵੀਰੇ।
ਹਾਂਜੀ
ਦੇਖੋ ਜੀ ਆ ਬਾਈ ਦਾ ਸਾਰਾ ਵੀਰੇ, ਦੇਖੋ ਆ ਬਾਈ ਨੇ ਸਾਰੇ ਟੈਟੂ ਆ ਸਾਰੇ ਛਾਪੇ ਹੋਏ ਨੇ ਆਹ ਵਾਲੇ ਬਾਈ ਦਾ। ਦੇਖੋ ਛੇ ਸਾਲ ਤੋਂ ਉੱਪਰ ਹੋ ਗਿਆ ਬਾਈ ਨੂੰ ਜੋ ਕੰਮ ਕਰਦਾ ਇੱਥੇ। ਦੇਖੋ ਜੀ ਬਹੁਤ ਸੋਹਣੇ ਸੋਹਣੇ ਟੈਟੂ, ਹਰ ਤਰ੍ਹਾਂ ਦਾ ਚੋਇਸ ਦਾ ਟੈਟੂ ਇੱਥੇ ਤੁਸੀਂ ਛਪਾ ਸਕਦੇ ਹੋਗੇ। ਬਾਕੀ ਤੁਸੀਂ ਕਿੱਦਾਂ ਦਾ ਵੀ ਛਪਾ ਸਕਦੇ ਹੋ ਆਪਣੀ ਕੋਈ ਫੋਟੋ ਜਾਂ ਹੋਰ ਤਰ੍ਹਾਂ ਦਾ। ਆਹ ਦੇਖ ਲਓ ਜੀ, ਠੀਕ ਆ। ਤੇ ਇੱਧਰ ਵੀ ਦਿਖਾ ਦਿਓ, ਆਹ ਵੱਡੇ ਟੈਟੂ ਆ, ਕੋਈ ਵੀ ਸਮਾਨ ਆਪਣੇ ਕੋਈ, ਆਹ ਦੇਖ ਲਓ ਆਹ ਸਾਰੇ ਵਾਲੇ।
ਸਾਰੇ ਰੋਮਨ ਰੇਂਜ ਵਾਲੇ ਆ ਗਏ, ਹਰ ਤਰ੍ਹਾਂ ਦੇ ਟੈਟੂ ਦੇਖੋ ਵੀਰੇ, ਸਾਰੇ ਦਿਖਾ ਦਿਓ ਇੱਕ ਵਾਰੀ। ਕਿਆ ਬਾਤ ਹੈ ਬਾਈ, ਕਿਆ ਬਾਤ ਹੈ ਵੀਰੇ। ਇਹ ਸਾਰੇ ਟੈਟੂ ਵੀਰੇ ਆਪਾਂ ਛਾਪੇ ਹੋਏ ਹੈ ਵੀਰੇ?
ਹਾਂਜੀ ਹਾਂਜੀ ਵੀਰੇ, ਹਾਂਜੀ।
ਅੱਛਾ, ਬਹੁਤ ਵਧੀਆ ਵੀਰੇ, ਤੁਹਾਡਾ ਯਾਰ ਗੁੱਡ ਕੰਮ ਹੈ ਯਾਰ ਵੀਰੇ, ਵਧੀਆ, ਗੁੱਡ ਜੌਬ, ਗੁੱਡ ਜੌਬ, ਕਿਆ ਬਾਤ ਹੈ ਵੀਰੇ। ਚਲੋ ਬਹੁਤ ਵਧੀਆ ਵੀ, ਸਾਰਿਆਂ ਨੂੰ ਬੇਨਤੀ ਹੈਗੀ ਇੱਕ ਵਾਰੀ ਜ਼ਰੂਰ ਆਇਓ। ਤੁਹਾਨੂੰ ਦੁਬਾਰਾ ਐਡਰੈਸ ਦੱਸ ਦਿਆਂਗੇ, ਬਿਸਕੀ ਟੈਲੀਕਾਮ ਧਨੌਲਾ ਸਦਰ ਬਾਜ਼ਾਰ ਦੇ ਬਿਸਕੀ ਦੁਕਾਨ ਦੇ ਬਿਲਕੁਲ ਸਾਹਮਣੇ ਜੋ ਗਲੀ ਆਉਂਦੀ ਹੈਗੀ, ਠੀਕ ਹੈ ਜੀ, ਉਹਦੇ ਦੋ ਦੁਕਾਨਾਂ ਛੱਡ ਕੇ ਬਾਈ ਦੀ ਸ਼ੌਪ ਹੈਗੀ। ਤੁਸੀਂ ਆਇਓ, ਜ਼ਰੂਰ ਆਇਓ। ਤੇ ਬਾਕੀ ਬਾਈ ਦੀ ਆਈਡੀ ਆਪਾਂ ਨੀਚੇ ਮੈਂਸ਼ਨ ਕਰ ਦਿੰਦੇ ਆ ਤੇ ਬਾਈ ਦਾ ਨੰਬਰ ਵੀ ਦੇਤਾ, ਟਰਾਈ ਆ ਕੇ ਜ਼ਰੂਰ ਕਰਿਓ ਬਾਈ। ਸਾਰਿਆਂ ਨੂੰ ਧੰਨਵਾਦ ਜੀ ਬਹੁਤ ਬਹੁਤ।